ਲੋ ਮਿੱਤਰੋ, ਅੱਜ ਆਪਾਂ ਲੈ ਗਏ ਹਾਂ ਤੁਹਾਡੇ ਖਾਤਰ ਬਹੁਤ ਸੋਹਣੀ ਵਛੇਰੀ, ਗੜ੍ਹੀ ਚੰਬੀ ਵਸੇ਼ਰੀ ਹੈ। ਚਾਰ ਸਾਲ ਵਛੇਰੀ ਦੀ ਉਮਰ ਹੈ, ਇਕਾਹਠ ਇੰਚ ਵਛੇਰੀ ਦਾ ਕੱਦ ਹੈ। ਪੂਰੀ ਸੋਹਣੀ ਵਛੇਰੀ ਹੈਗੀ ਤੇ ਘੋੜੀ ਬਣ ਚੱਲੀ ਤੇ ਬਾਈ ਹੋਰਾਂ ਨੇ ਮੇਟ ਇਹ ਕਰਵਾਈ ਨਹੀਂ। ਜਿਹੜੇ ਵੀਰ ਨੇ ਆਪਦੀ ਉਹ ਲੈ ਕੇ ਆਉਣੀ ਆ, ਆਪਦੇ ਮਨਪਸੰਦ ਘੋੜੇ ਤੋਂ ਮੇਟ ਕਰਾ ਲੇ। ਤੇ ਨੁਕਰੇ ਬੱਚੇ ਦੇ ਨਾਲ ਹੀ ਵਛੇਰੀ ਆ, ਪੂਰੀ ਚੰਗੀ ਵਛੇਰੀ ਹੈਗੀ। ਆ ਕੰਨ ਕਣੌਤੀ ਚੈੱਕ ਕਰੋ, ਪੂਰੀ ਸੋਹਣੀ ਵਛੇਰੀ ਹੈ, ਇਕਾਹਠ ਇੰਚ ਪ੍ਰੋਪਰ ਹਾਈਟ ਹੈ, ਚਾਰ ਸਾਲ ਵਛੇਰੀ ਦੀ ਉਮਰ ਹੈ। ਭਰਾਈ ਹੈ ਨਹੀਂ ਬਾਈ ਹੋਰਾਂ ਨੇ, ਤੇ ਜਿਹੜੇ ਨੇ ਆਪਣਾ ਭਰਾ ਸਕਦਾ, ਚੈੱਕ ਕਰਕੇ ਆਪਦਾ ਲਿਜਾ ਸਕਦਾ। ਤੇ ਪੂਰੀ ਸੋਹਣੀ ਵਛੇਰੀ ਹੈਗੀ ਤੇ ਭਾਦਲੇ ਵਾਲੇ ਬਾਜ ਘੋੜੀ ਦੀ ਵਛੇਰੀ ਹੈ। ਭਾਦਲੇ ਵਾਲੇ ਬਾਜ ਘੋੜੀ ਦੀ ਵਛੇਰੀ ਹੈਗੀ, ਸੋਹਣੀ ਵਛੇਰੀ ਹੈਗੀ। ਕੰਨ ਕਨੌਤਰੀ ਦੀ, ਮੂੰਹ ਮਾ ਪੂਰਾ ਸੋਹਣਾ, ਚੰਬਾਪਨ ਬਹੁਤ ਹੈ ਵਛੇਰੀ ਦੀ। ਨੁਕਰੇ ਬੱਚੇ ਦੇਣ ਦੇ ਪੂਰੇ ਚਾਂਸ ਹੈਗੇ। ਤੇ ਜੇ ਕਿਸੇ ਵੀਰ ਨੇ ਆਪਣਾ ਜਾਨਵਰ ਸੇਲ ਕਰਨਾ ਹੋਵੇ, ਐਡ ਲਵਾਉਣੀ ਹੋਵੇ YouTube ਤੇ, ਤਾਂ ਪਿੱਛੇ ਆਪਣਾ ਨੰਬਰ ਦਿੱਤਾ, ਉਹ 'ਤੇ ਆਪਣੇ ਨਾਲ ਸੰਪਰਕ ਕਰ ਲਿਓ, ਫ੍ਰੀ ਐਡ ਲਾਉਣੇ ਆ। ਤੇ ਜੇ ਕਿਸੇ ਵੀਰ ਨੂੰ ਆ ਵਛੇਰੀ ਚਾਹੀਦੀ ਹੋਵੇ ਤਾਂ ਉਹ ਥੱਲੇ ਬਾਈ ਹੋਰਾਂ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਤੇ ਬਾਈ ਹੋਰਾਂ ਦਾ ਜਿਹੜਾ ਹੈ ਨਾ ਏਰੀਆ ਹੈਗਾ ਗਾ, ਜ਼ਿਲ੍ਹਾ ਤਰਨਤਾਰਨ ਵਿੱਚ ਬਾਈ ਹੋਰਾਂ ਦਾ ਪਿੰਡ ਰਹਿ ਜਾਂਦਾ। ਤੇ ਬਾਈ ਜਿਹਨੇ ਲੈਣੀ ਹੋਈ ਕਰ ਲਿਓ ਬਾਈ ਹੋਰਾਂ ਨਾਲ ਸੰਪਰਕ। ਡਿਟੇਲ ਆਪਾਂ ਵਛੇਰੀ ਦੀ ਇੱਕ ਵਾਰ ਦੁਬਾਰਾ ਦੇ ਦਿੰਦੇ। ਚਾਰ ਸਾਲ ਵਛੇਰੀ ਦੀ ਉਮਰ ਹੈ, ਇਕਾਹਠ ਇੰਚ ਵਛੇਰੀ ਦੀ ਹਾਈਟ ਹੈ, ਖਾਲੀ ਵਛੇਰੀ ਹੈਗੀ ਤੇ ਭਾਦਲੇ ਵਾਲੇ ਬਾਜ ਘੋੜੇ ਦੀ ਬੱਚੀ ਹੈ ਜੀ। ਤੇ ਓਕੇ ਮਿੱਤਰ, ਕਰ ਲਿਓ ਆਪਣੇ ਨਾਲ ਵੀ ਸੰਪਰਕ ਆ, ਪਿੱਛੇ ਆਪਣਾ ਨੰਬਰ ਦੇ ਰੱਖਿਆ, ਜਿਹੜੇ ਵੀਰ ਨੇ ਆਪਣੀ ਘੋੜੀ ਸੇਲ ਕਰਨੀ ਹੋਵੇ। ਓਕੇ ਮਿੱਤਰੋ।